Land pooling policy ਤੇ ਆਮ ਆਦਮੀ ਪਾਰਟੀ ਦਾ ਝੂਠਾ ਪ੍ਰਚਾਰ ਤੁਹਾਨੂੰ ਅੱਜ ਸਣੇ ਸਬੂਤ ਦਿਖਾਵਾਂਗੇ। ਹੁਣ ਤੱਕ ਸਰਕਾਰ ਇਹ ਕਹਿ ਰਹੀ ਹੈ ਕਿ ਪਾਲਿਸੀ ਬੜੀ ਵਧੀਆ ਤੇ ਕਿਸਾਨ ਬੜੇ ਖੁਸ਼ ਨੇ, ਤਾਂ ਅਸਲ ਦੇ ਵਿੱਚ ਜਿਹੜੀ ਉਹਨਾਂ ਨੇ ਦਿਖਾਇਆ ਗਿਆ, ਉਹਨਾਂ ਨੇ ਕੁਝ ਕਿਸਾਨ ਦਿਖਾਏ ਨੇ ਕਿ ਕਿਸਾਨਾਂ ਦੇ ਵੱਲੋਂ ਅਸੀਂ ਸੁਝਾਅ ਲਏ ਨੇ ਤੇ ਮੌਕੇ ਉੱਤੇ ਹੱਲ ਕੀਤਾ। ਆਮ ਆਦਮੀ ਪਾਰਟੀ ਦੇ ਜਿਹੜਾ ਅਫੀਸ਼ੀਅਲ ਪੇਜ ਆ ਆਮ ਆਦਮੀ ਪਾਰਟੀ ਪੰਜਾਬ, ਉਸ ਦੇ ਉੱਤੇ ਇੱਕ ਵੀਡੀਓ ਪਾਈ ਗਈ ਹੈ ਜਿਸ ਦੇ ਉੱਤੇ ਲਿਖਿਆ ਕਿ Land Pooling Policy ਤਹਿਤ ਇੱਕ ਲੱਖ ਰੁਪਇਆ ਤੱਕ ਮਿਲੇਗਾ ਜ਼ਮੀਨ ਦਾ ਠੇਕਾ। ਥੱਲੇ ਲਿਖਿਆ ਮੌਕੇ ਤੇ ਪੂਰੀ ਹੋਈ ਕਿਸਾਨਾਂ ਦੀ ਮੰਗ। ਤਾਂ ਜਿਹੜੇ ਇਸ ਦੇ ਵਿੱਚ ਕਿਸਾਨ ਦਿਖਾਈ ਦਿੰਦੇ ਆ, ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਉਹਨਾਂ ਦਾ ਬਿਆਨ ਸੁਣਾ ਦਿੰਦੇ ਆ ਕਿ ਉਸ ਕਿਸਾਨ ਵੀਰ ਦਾ ਕੀ ਕਹਿਣਾ ਆ।
ਮੇਰਾ ਸਵਾਲ ਹੈ ਠੇਕੇ ਨੂੰ ਲੈ ਕੇ ਹੈ ਜੀ। ਪੰਜਾਹ ਹਜ਼ਾਰ ਰੁਪਇਆ ਤੁਸੀਂ ਕਹਿੰਦੇ ਹੋ ਵੀ ਠੇਕਾ ਦੇਵਾਂਗੇ, ਤਾਂ ਠੇਕਾ ਤਾਂ ਬਾਹਰ ਹੀ ਬਹੁਤ ਜ਼ਿਆਦਾ ਮਿਲ ਰਿਹਾ ਜੀ, ਸੱਤਰ ਪਝੱਤਰ ਹਜ਼ਾਰ ਰੁਪਇਆ ਠੇਕਾ ਮਿਲ ਰਿਹਾ, ਫਿਰ ਅਸੀਂ ਗੌਰਮੈਂਟ ਨੂੰ ਕਿਉਂ ਦੇਵਾਂਗੇ ਜ਼ਮੀਨ ਪੰਜਾਹ ਹਜ਼ਾਰ?
ਤਾਂ ਇਹ ਉਸ ਕਿਸਾਨ ਵੀਰ ਨੇ ਕਿਹਾ ਕਿ ਸਾਨੂੰ ਪੰਜਾਹ ਹਜ਼ਾਰ ਰੁਪਇਆ ਠੇਕਾ ਪਹਿਲਾਂ ਮਿਲ ਰਿਹਾ, ਅਸੀਂ ਤੁਹਾਨੂੰ ਜ਼ਮੀਨ ਕਿਉਂ ਦੇਵਾਂਗੇ। ਅਸਲ ਦੇ ਵਿੱਚ ਇਸ ਕਿਸਾਨ ਦੀ ਜ਼ਮੀਨ ਨਾ ਤਾਂ ਇਸ ਸਕੀਮ ਦੇ ਵਿੱਚ ਆਈ ਹੈ, ਨਾ ਹੀ ਇਹ ਕਿਸਾਨ ਉਸ ਜ਼ਮੀਨ ਦੇ ਨਾਲ ਕੋਈ ਇਹਦਾ ਲੈਣਾ ਦੇਣਾ ਹੈ। ਇਹ ਜਿਹੜੀ ਗੱਲ ਹੈ ਅਸੀਂ ਨਹੀਂ ਕਹਿ ਰਹੇ, ਇਹ ਕਿਸਾਨ ਖੁਦ ਮੰਨਿਆ। ਤੁਹਾਨੂੰ ਇੱਕ ਹੋਰ ਵੀਡੀਓ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ ਇਹ ਕਿਸਾਨ ਕਹਿ ਰਿਹਾ ਕਿ ਮੈਂ ਚੰਡੀਗੜ੍ਹ ਗਿਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਉੱਥੇ ਜਾ ਕੇ ਸਾਨੂੰ ਕਿਹਾ ਗਿਆ ਕਿ ਤੁਸੀਂ ਠੇਕੇ ਬਾਰੇ ਬੋਲੋ, ਤਾਂ ਉਹਨਾਂ ਨੇ ਜੋ ਕੁਝ ਕੀਤਾ ਸਾਨੂੰ ਨਹੀਂ ਪਤਾ। ਹੁਣ ਤੁਹਾਨੂੰ ਇਹਨਾਂ ਦੀ ਪੂਰੀ ਵੀਡੀਓ ਸੁਣਾਉਂਦੇ ਆ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਝੂਠਾ ਪ੍ਰਚਾਰ ਹੈ ਜਿਹੜਾ ਉਹ ਕਰ ਰਹੀ ਹੈ, ਕਿਸ ਤਰੀਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਦੇ ਉੱਤੇ ਲੱਗੀ ਹੋਈ ਹੈ। ਤਾਂ ਹੁਣ ਸਭ ਤੋਂ ਪਹਿਲਾਂ ਉਹ ਵੀਡੀਓ ਸੁਣਾਉਂਦੇ ਆ। ਇਹ ਬੰਦਾ ਜਿਹੜਾ ਇਹ ਵੀਰ ਹੈ ਖੁਦ ਮੰਨ ਰਿਹਾ ਕਿ ਮੈਂ ਜੋ ਕੁਝ ਕਿਹਾ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਕਿਹਾ ਗਿਆ, ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਕਿਸਾਨ ਜਿਹੜੀ ਜ਼ਮੀਨ ਉਹ ਸਰਕਾਰ ਨੂੰ ਦੇਣ। ਤਾਂ ਉਹ ਵੀਡੀਓ ਹੁਣ ਧਿਆਨ ਨਾਲ ਸੁਣੋ।
ਕੀ ਕਹਿਣਾ ਚਾਹੁੰਦੇ ਹੋ ਕੱਲ੍ਹ ਵਾਲੀ ਤੁਹਾਡੀ ਉਹਦੇ ਤੇ ਜੀ?
ਬਾਈ, ਕੱਲ੍ਹ ਵਾਲੇ ਉਹਦੇ ਤੇ ਮੈਂ ਕਹਿਣਾ ਚਾਹੁੰਦਾ ਵੀ ਪਾਰਟੀ ਦੇ ਵਿਸ਼ੇ ਤੇ ਉੱਥੇ ਮੀਟਿੰਗ ਸੀਗੀ ਸਾਡੀ ਲੈਂਡ ਪੂਲਿੰਗ ਦੇ ਉੱਤੇ, ਜਿੱਥੇ ਮੇਰੇ ਤੋਂ ਜਾਣੇ ਅਣਜਾਣੇ ਚ ਉੱਥੇ ਬਿਆਨ ਦਿੱਤਾ ਗਿਆ। ਜੋ ਸਾਡੇ ਜ਼ਿਮੀਂਦਾਰ ਭਰਾ ਨੇ ਇਹ ਪੁੱਡਾ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਠੀਕ ਹੈ ਜੀ, ਮੇਰੀ ਜ਼ਮੀਨ ਅਹ, ਇਹ ਪੁੱਡਾ ਦੇ ਪਰਲੀ ਸਾਈਡ ਆ, ਮੇਰੀ ਜ਼ਮੀਨ ਨਹੀਂ ਆਉਂਦੀ ਉਹਦੇ ਵਿੱਚ ਤੇ।
ਤਾਂ ਇਹ ਵੀਰ ਖੁਦ ਕਹਿ ਰਹੇ ਨੇ ਕਿ ਮੇਰੀ ਜ਼ਮੀਨ ਹੈ ਜਿਹੜੀ ਉਹ ਪੁੱਡਾ ਦੇ ਦੂਸਰੇ ਪਾਸੇ ਹੈ, ਮਤਲਬ ਕਿ ਇਸ ਵੀਰ ਦੀ ਜ਼ਮੀਨ ਹੈ ਜਿਹੜੀ land pooling land pooling policy ਦੇ ਵਿੱਚ ਨਹੀਂ ਆਉਂਦੀ। ਇਹ ਉੱਥੇ ਗਏ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜਾ ਪ੍ਰੋਪਰ ਬਣਾਇਆ ਗਿਆ ਸੀਗਾ ਢਾਂਚਾ ਉਹਦੇ ਵਿੱਚ ਬਿਠਾਇਆ ਗਿਆ, ਇਹਨਾਂ ਨੂੰ ਜੋ ਆਖਿਆ ਗਿਆ ਉਹ ਇਹਨਾਂ ਦੇ ਵੱਲੋਂ ਪੁੱਛਿਆ ਗਿਆ ਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਕਿ ਮੌਕੇ ਉੱਤੇ ਕਿਸਾਨਾਂ ਦਾ ਹੱਲ ਕੀਤਾ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਉੱਥੇ ਕਿਸਾਨ ਹੀ ਝੂਠੇ ਬਿਠਾਏ ਜਾ ਰਹੇ ਨੇ ਤਾਂ ਇਹਨਾਂ ਦੇ ਵਾਅਦੇ ਸੱਚੇ ਕਿਵੇਂ ਹੋ ਸਕਦੇ ਨੇ? ਜਿਹੜੇ ਉਹ ਲੱਖ ਲੱਖ ਰੁਪਏ ਦਾ ਵਾਅਦਾ ਹੁਣ ਤੱਕ ਕੀਤਾ, ਭਾਵੇਂ ਉਹ ਕਿਸੇ ਨੇ ਨਹੀਂ ਲੈਣਾ, ਪਰ ਗੱਲ ਉੱਥੇ ਇਹ ਹੈ ਕਿ ਜਿਹੜੇ ਉਹ ਵਾਅਦੇ ਨੇ ਉਹ ਕਿਸ ਤਰੀਕੇ ਨਾਲ ਸੱਚੇ ਹੋ ਗਏ ਜਦੋਂ ਉਹਨਾਂ ਦੇ ਸਾਹਮਣੇ ਬੈਠੇ ਜੋ ਕਿਸਾਨ ਨੇ ਉਹ ਝੂਠੇ ਨੇ। ਉਹਨਾਂ ਕਿਸਾਨਾਂ ਦਾ ਉਸ ਜ਼ਮੀਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਸ ਪਾਲਿਸੀ ਦੇ ਵਿੱਚ ਉਹਨਾਂ ਕਿਸਾਨਾਂ ਦੀ ਕੋਈ ਜ਼ਮੀਨ ਨਹੀਂ ਹੈ। ਜਿਹੜੇ ਕਿਸਾਨ ਉੱਥੇ ਬੈਠ ਕੇ ਸਵਾਲ ਕਰ ਰਹੇ ਨੇ, ਮੰਤਰੀ ਨੂੰ ਸੁਝਾਅ ਦੇ ਰਹੇ ਨੇ, ਮੰਤਰੀ ਹਰਦੀਪ ਸਿੰਘ ਮੁੰਡੀਆਂ ਜੋ ਉੱਥੇ ਬੈਠੇ ਨੇ ਸੁਝਾਅ ਲੈ ਕੇ ਕਹਿੰਦੇ ਆ ਕਿ ਲਓ ਜੀ ਅੱਜ ਤੋਂ ਬਾਅਦ ਤੁਹਾਨੂੰ ਜਿਹੜਾ ਠੇਕਾ ਆ ਅਸੀਂ ਪੰਜਾਹ ਸੱਠ ਹਜ਼ਾਰ ਨਹੀਂ, ਇੱਕ ਲੱਖ ਰੁਪਏ ਦੇਵਾਂਗੇ, ਜਿਹੜਾ ਕੱਲ ਐਲਾਨ ਕੀਤਾ ਗਿਆ ਇੱਕ ਲੱਖ ਰੁਪਏ ਦਾ। ਤਾਂ ਉਹ ਇਹ ਵੀਡੀਓ ਆ ਜਿਸ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਖੁਦ ਬਿਠਾਏ ਗਏ, ਉਹਨਾਂ ਨੂੰ ਜੋ ਕੁਝ ਆਖਿਆ ਗਿਆ ਉਹਨਾਂ ਨੇ ਉਹ ਕੁਝ ਬੋਲਿਆ। ਤੇ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਇਹ ਪਾਲਿਸੀ ਹੈ ਉਹ ਕਿੰਨੀ ਖਤਰਨਾਕ ਹੋਊਗੀ, ਜਿਸ ਨੂੰ ਪ੍ਰਚਾਰਨ ਦੇ ਵਿੱਚ ਇੰਨੇ ਝੂਠ ਬੋਲੇ ਜਾ ਰਹੇ ਨੇ। ਜੇਕਰ ਵਾਕਿਆ ਦੇ ਵਿੱਚ ਇਹ ਪਾਲਿਸੀ ਇੰਨੀ ਚੰਗੀ ਹੈ ਤਾਂ ਇਹ ਕੁਝ ਕਰਨ ਦੀ ਲੋੜ ਕੀ ਹੈ? ਜਿਹੜੇ ਕਿਸਾਨਾਂ ਦੀ ਜ਼ਮੀਨ ਹੈ ਉਹਨਾਂ ਤੋਂ ਵੈਰੀਫਾਈ ਕੀਤਾ ਜਾਵੇ ਕਿ ਕੀ ਵਾਕਿਆ ਤੁਹਾਡੀ ਜ਼ਮੀਨ ਹੈ, ਫਿਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਉੱਥੇ ਜਿਹੜੇ ਕਿਸਾਨ ਗਏ ਨੇ, ਜੇਕਰ ਉਹਨਾਂ ਦੀ ਜ਼ਮੀਨ ਹੀ ਨਹੀਂ ਉੱਥੇ ਆਉਂਦੀ ਤਾਂ ਫਿਰ ਉਹ ਸੁਝਾਅ ਕਿਉਂ ਦੇ ਰਹੇ ਨੇ, ਉਹ ਸਵਾਲ ਜਵਾਬ ਕਿਉਂ ਕਰ ਰਹੇ ਨੇ? ਤਾਂ ਇਹ ਵੱਡੇ ਸਵਾਲ ਖੜੇ ਕਰਦਾ ਹੈ Land Pooling Policy ਜੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਲੈ ਕੇ ਆਈ ਹੈ। ਵੱਖੋ ਵੱਖ ਏਰੀਏ ਦੇ ਵਿੱਚ ਜਿਹੜੇ ਵੱਖੋ ਵੱਖ ਜ਼ਮੀਨਾਂ ਨੇ ਜਿਹੜੀਆਂ ਸਰਕਾਰ ਉਹਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ। ਪੂਰਾ ਇਹਦੇ ਪਿੱਛੇ ਮਾਮਲਾ ਕੀ ਹੈ, ਹੌਲੀ ਹੌਲੀ ਉਹ ਸਾਰਾ ਕੁਝ ਸਾਹਮਣੇ ਆ ਰਿਹਾ। ਪਰ ਫਿਲਹਾਲ ਦੇ ਲਈ ਸਰਕਾਰ ਹੈ ਜਿਹੜੀ ਉਹ ਪੂਰੇ ਤਰੀਕੇ ਨਾਲ ਆਪਣਾ ਪ੍ਰਚਾਰ ਕਰ ਰਹੀ ਹੈ। ਕਿਤੇ ਯੂਟਿਊਬਰਾਂ ਨੂੰ ਕਹਿੰਦੀ ਹੈ ਕਿ ਭਾਈ ਇਹਦੀ ਵਾਹ ਵਾਹ ਕਰੋ ਤੇ ਤੁਹਾਨੂੰ ਅਸੀਂ ਲੱਖ ਦੋ ਲੱਖ ਰੁਪਏ ਦੇਵਾਂਗੇ। ਕਿਤੇ ਹੁਣ ਝੂਠੇ ਕਿਸਾਨ ਬਣਾ ਕੇ ਜੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਨੂੰ ਸਾਹਮਣੇ ਬਿਠਾ ਕੇ ਉਹਨਾਂ ਦੇ ਸੁਝਾਅ ਲੈ ਕੇ, ਜਿਨ੍ਹਾਂ ਦੀ ਉੱਥੇ ਕੋਈ ਜ਼ਮੀਨ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਸੁਝਾਅ ਲਏ ਤੇ ਥੱਲੇ ਲਿਖਤਾ ਕਿ ਭਾਈ ਮੌਕੇ ਤੇ ਕਿਸਾਨਾਂ ਦਾ ਹੱਲ ਕੀਤਾ, ਤਾਂ ਜੋ ਲੋਕਾਂ ਨੂੰ ਦੇਖ ਕੇ ਇਹ ਲੱਗੇ ਕਿ ਭਾਈ ਆਮ ਆਦਮੀ ਪਾਰਟੀ ਨੇ ਤਾਂ ਕਿਸਾਨਾਂ ਦੀ ਗੱਲ ਸੁਣ ਲਈ ਹੈ, ਕਿਸਾਨਾਂ ਦਾ ਜੋ ਕਹਿਣਾ ਸੀਗਾ ਉਹ ਗੱਲ ਮੰਨ ਲਈ ਹੈ। ਪਰ ਅਸਲ ਦੇ ਵਿੱਚ ਉਹ ਕਿਸਾਨ ਉਹ ਕਿਸਾਨ ਨਹੀਂ ਹਨ ਜਿਨ੍ਹਾਂ ਦੀ ਜ਼ਮੀਨ Land Pooling Policy ਦੇ ਵਿੱਚ। ਹੋ ਸਕਦਾ ਉਹ ਕਿਸਾਨੀ ਕਰਦੇ ਹੋਣ, ਪਰ ਉਹਨਾਂ ਦਾ ਇਸ ਪਾਲਿਸੀ ਦੇ ਵਿੱਚ ਜ਼ਮੀਨ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹ ਵੀਰ ਖੁਦ ਮੰਨ ਰਹੇ ਕਿ ਜਿਹੜੀ ਸਾਡੀ ਜ਼ਮੀਨ ਹੈ ਉਹ ਪੁੱਡਾ ਦੇ ਪਰਲੇ ਪਾਸੇ ਹੈ, ਮਤਲਬ ਕਿ ਜਿਹੜੀ ਪੁੱਡਾ ਨੇ ਜ਼ਮੀਨ ਐਕਵਾਇਰ ਕਰਨੀ ਹੈ ਉਸ ਤੋਂ ਦੂਰ ਹੈ। ਤਾਂ ਜਿਹੜੀ ਇਹ ਪੂਰੀ ਵੀਡੀਓ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਮਿਲ ਜਾਵੇਗੀ, ਉੱਥੇ ਜਾ ਕੇ ਪੂਰੀ ਵੀਡੀਓ ਸੁਣ ਸਕਦੇ ਹੋ। ਪਹਿਲਾਂ ਜੋ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੋ ਕਿ ਗੱਲਬਾਤ ਕਰ ਰਹੇ ਨੇ, ਉਹ ਵੀਡੀਓ ਵੀ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਅਸੀਂ ਪਾ ਦਿੰਦੇ ਹਾਂ। ਤੇ ਨਾਲ ਜਿਹੜੀ ਉਸ ਤੋਂ ਬਾਅਦ ਇੱਕ ਦਿਨ ਬਾਅਦ ਇਹ ਵੀਰ ਪਿੰਡ ਵਾਸੀਆਂ ਦੇ ਵੱਲੋਂ ਜਦੋਂ ਇਹਨੂੰ ਪਤਾ ਕੀਤਾ ਕਿ ਭਾਈ ਤੂੰ ਕਿਉਂ ਬੋਲ ਕੇ ਆਇਆ, ਤਾਂ ਉਹਦਾ ਇਹ ਕਹਿਣਾ ਸੀਗਾ ਕਿ ਮੈਨੂੰ ਜੀ ਮੈਂ ਜਾਣੇ ਅਣਜਾਣੇ ਵਿੱਚ ਬਿਆਨ ਦੇ ਬੈਠਾ ਹਾਂ, ਮੈਂ ਖੁਦ ਨਹੀਂ ਚਾਹੁੰਦਾ। ਇਹ ਵੀ ਉਹਨੇ ਆਖਿਆ ਕਿ ਮੈਂ ਖੁਦ ਨਹੀਂ ਚਾਹੁੰਦਾ ਕਿ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਦਿੱਤੀ ਜਾਵੇ। ਆਮ ਆਦਮੀ ਪਾਰਟੀ ਦਾ ਵਰਕਰ ਇਹ ਖੁਦ ਕਹਿ ਰਿਹਾ ਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਜ਼ਮੀਨ ਸਰਕਾਰ ਨੂੰ ਦਿੱਤੀ ਜਾਵੇ। ਤਾਂ ਪੂਰੀ ਵੀਡੀਓ ਕਮੈਂਟ ਬਾਕਸ ਵਿੱਚ ਜਾ ਕੇ ਦੇਖ ਸਕਦੇ ਹੋ ਤੇ ਹੁਣ ਤੱਕ ਦਾ ਜੋ ਕੁਝ ਵਾਪਰ ਰਿਹਾ ਉਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਲਿਸੀ ਕਿੰਨੀ ਕੁ ਖਤਰਨਾਕ ਹੈ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੌਣ ਗੱਲ ਕਰ ਰਹੇ ਹੋ?
ਵੀਰੇ ਰੂਮੀ ਗੱਲ ਕਰ ਰਿਹਾ ਗਰੇਵਾਲ ਜੀ।
ਰੋਮੀ ਗਰੇਵਾਲ। ਬਾਈ ਜੀ ਆਪਣਾ ਪਿੰਡ ਕਿਹੜਾ ਬਾਈ ਜੀ?
ਆਪਣਾ ਹੰਡਿਆਇਆ ਜੀ।
ਜੀ ਬਾਈ ਇੱਕ ਤੁਹਾਡੇ ਪਿੰਡ ਦੀ ਵੀਡੀਓ ਵਾਇਰਲ ਹੋ ਰਹੀ ਆ, ਜੋ ਇੱਕ ਵੀਰ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦੀ ਇੱਕ ਵੀਡੀਓ ਆ, ਉਹ ਮੰਤਰੀ ਹਰਦੀਪ ਸਿੰਘ ਮੁੰਡੀਆਂ ਨਾਲ ਗੱਲਬਾਤ ਕਰ ਰਹੇ ਨੇ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਕੱਲ੍ਹ ਹੋਈ ਹੈ ਜੀ।
ਬਾਈ ਜੀ ਜੀ ਉਹਨਾਂ ਦੀ ਜ਼ਮੀਨ ਬਾਈ ਜੀ ਇਹ ਪੁੱਡਾ ਦੀ ਜਿਹੜੀ ਆਈ ਆ ਐਕਟ ਦੇ ਵਿੱਚ ਆਈ ਹੈ ਜੀ ਉਹਨਾਂ ਦੀ?
ਨਹੀਂ ਨਹੀਂ, ਉਹਨਾਂ ਦੀ ਨਹੀਂ ਆਈ ਜੀ ਜ਼ਮੀਨ, ਇਹ ਆਪਣੀ ਆਈ ਹੈ ਜੀ। ਉਹਨਾਂ ਦੀ ਜ਼ਮੀਨ ਹੈਗੀ ਆ ਸੜਕ ਤੋਂ ਦੂਜੇ ਪਾਸੇ ਜੀ, ਆਪਣੀ ਹੈਗੀ ਆ ਜਿਹੜੀ ਇੱਧਰ ਦੂਜੇ ਪਾਸੇ ਹੈ ਜੀ ਆਪਣੀ।
ਠੀਕ ਹੈ।
ਠੀਕ ਹੈ। ਉਹ ਮਤਲਬ ਜਿਹੜੀ ਇੱਕ ਤੁਸੀਂ ਹੋਰ ਵੀਡੀਓ ਭੇਜੀ ਹੈ ਜੋ ਪਿੰਡ ਦੇ ਵਿੱਚ ਬਣਾਈ ਗਈ ਹੈ ਤੁਹਾਡੇ, ਉਹਦੇ ਵਿੱਚ ਉਹ ਵੀਰ ਕਹਿ ਰਹੇ ਨੇ ਕਿ ਉਹ ਖੁਦ ਵੀ ਮੰਨ ਰਹੇ ਆ ਕਿ ਮੇਰੀ ਜ਼ਮੀਨ ਨਹੀਂ ਆ ਰਹੀ ਹੈ ਨਾ ਉਹਦੇ ਵਿੱਚ।
ਹਾਂ ਹਾਂਜੀ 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 ਉਹ ਸਵੇਰੇ ਆਪਣਾ ਇਕੱਠ ਰੱਖਿਆ ਸੀ, ਉਹਨਾਂ ਨੂੰ ਪੁੱਛਿਆ ਗਿਆ ਸੀ ਵੀ ਤੁਸੀਂ ਕਿਉਂ ਇਹ ਗੱਲ ਕਹਿ ਕੇ ਆਏ ਹੋ ਜੋ ਅਸੀਂ ਜ਼ਮੀਨ ਦੇਣੀ ਨਹੀਂ ਸਰਕਾਰ ਨੂੰ ਜੀ, ਅਸੀਂ ਸਹਿਮਤ ਨਹੀਂ ਹੈਗੇ, ਤੁਹਾਨੂੰ ਤੁਹਾਨੂੰ ਕੀ ਰਾਈਟ ਆ ਸਾਡੀ ਜ਼ਮੀਨ ਬਾਰੇ ਐਵੇਂ ਬੋਲ ਕੇ ਆਉਣ ਦਾ ਵੀ ਠੇਕਾ ਘੱਟ ਹੈ ਜੀ।
ਜੀ ਜੀ।
ਹਾਂਜੀ।
ਤੁਹਾਡੇ ਇਲਾਕੇ ਬਈ ਕਿੰਨੀ ਜ਼ਮੀਨ ਆਈ ਹੈ ਇਹਦੇ ਸਕੀਮ ਦੇ ਵਿੱਚ?
ਸਾਡੇ ਤਿੰਨ ਸੌ ਸਤਾਰਾਂ ਏਕੜ ਆਈ ਹੈ ਜੀ ਸਾਡੀ।
ਤਿੰਨ ਸੌ ਸਤਾਰਾਂ ਏਕੜ। ਤੇ ਤੁਹਾਡੇ ਪਿੰਡਾਂ ਦੇ ਲੋਕ ਚਾਹੁੰਦੇ ਨੇ ਦੇਣੀ ਜ਼ਮੀਨ ਇਹ?
ਹਾਂਜੀ ਹਾਂਜੀ। ਬਈ ਸਾਡੇ ਚਾਹੁੰਦੀ ਨਹੀਂ ਸਾਡੇ, ਉਹੀ ਤਾਂ ਰੌਲਾ ਸੀਗਾ। ਸਵੇਰੇ ਨੂੰ ਅਸੀਂ ਇਕੱਠ ਕਰਿਆ ਸੀਗਾ ਵੀ ਤੈਨੂੰ ਕੀ ਲੋੜ ਹੈ ਇਹ ਗੱਲ ਕਹਿ ਕੇ ਆਉਣ ਦੀ ਉੱਥੇ।
ਹਾਂ।
ਜੇ ਸਾਨੂੰ ਤਾਂ ਸਾਡੇ ਨਾਲ ਮੀਟਿੰਗ ਕਰਕੇ ਜਾਂਦਾ, ਸਾਡੇ ਸਾਰੇ ਕਿਸਾਨਾਂ ਨੂੰ ਨਾਲ ਲੈ ਕੇ ਜਾਂਦਾ ਜੇ ਕੋਈ ਉੱਥੇ ਗੱਲ ਸੀਗੀ।
ਜੀ।
ਤਾਂ ਹੀ ਤਾਂ ਸਰਕਾਰ ਕੱਲ੍ਹ ਦੀ ਰੌਲਾ ਪਾਈ ਜਾਂਦੀ ਨੇ ਵੀ ਇੱਕ ਸੌ ਚੌਂਹਠ ਮਤਲਬ ਐਫੀਡੈਵਿਟ ਦੇ ਕੇ ਗਏ ਨੇ ਵੀ ਸਹਿਮਤ ਨੇ ਵੀ ਨਹੀਂ, ਮਤਲਬ ਸਹਿਮਤ ਨੇ ਪੰਜ ਵੀ ਐਫੀਡੈਵਿਟ, ਉਹ ਗਲਤ ਪ੍ਰਚਾਰ ਕਰੀ ਜਾਂਦੀ ਹੈ ਜੀ ਉਹ ਸਰਕਾਰ।
ਜੀ। ਹੂੰ, ਮਤਲਬ ਜਿਹੜੇ ਕਿਸਾਨ ਪ- ਕਿਸਾਨ ਦਿਖਾ ਰਹੀ ਹੈ ਸਰਕਾਰ, ਉਹਨਾਂ ਦੀ ਜ਼ਮੀਨ ਹੀ ਹੈ ਨਹੀਂ ਉੱਥੇ।
ਨਹੀਂ ਨਹੀਂ, ਉੱਥੇ ਕੋਈ ਜ਼ਮੀਨ ਨਹੀਂ ਜੀ ਉਹਨਾਂ ਦੀ। ਮਤਲਬ ਜਿਹੜਾ ਇੱਕ ਦੋ ਆਪਣੇ ਸਾਡੇ ਨਾਲ ਉੱਥੇ ਗਏ ਸੀ, ਇੱਕ ਦੋ ਜਣੇ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਜੀ ਉੱਥੇ।
ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਬੰਦੇ ਨੇ ਮਤਲਬ ਕੱਲ ਅਹਿਸਾਸ ਵੀ ਕੀਤਾ ਅੱਜ ਤੁਹਾਡੇ ਕੋਲ ਆ ਕੇ ਕਿ ਮੈਂ ਗਲਤ ਬੋਲਿਆ।
ਹਾਂਜੀ ਇਹ ਮ- ਹਾਂਜੀ ਇਹ ਮੰਗ ਮੰਗ ਗਲਤੀ ਮੰਨ ਕੇ ਗਏ ਨੇ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਬਾਈ ਜੀ।
ਠੀਕ ਹੈ ਬਾਈ, ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਓਕੇ ਬਾਈ ਜੀ।